ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਸਭ ਦਾ ਸਵਾਗਤ ਕਰਦਾ ਜੀ। ਸਰ, ਅੱਜ ਗੱਲ ਕਰਾਂਗੇ ਪੰਜਾਬ ਦੇ ਸਿਰ ਕੱਢ ਨੇਤਾ ਸੀਗੇ ਸਰਦਾਰ ਪ੍ਰਤਾਪ ਸਿੰਘ ਕੈਰੋਂ, ਉਹਨਾਂ ਦੇ ਬਾਰੇ ਜੀ। ਕੈਰੋਂ ਸਾਹਿਬ ਦਾ ਜਨਮ ਇੱਕ ਅਕਤੂਬਰ ਉੱਨੀ ਸੌ ਇੱਕ ਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਕੈਰੋਂ ਪਿੰਡ ਦੇ ਵਿੱਚ ਹੋਇਆ ਜੀ। ਔਰ ਇਹ ਖਾਲਸਾ ਕਾਲਜ ਤੋਂ ਇਹਨਾਂ ਨੇ ਬੀਏ ਕੀਤੀ। ਬੀਏ ਤੋਂ ਬਾਅਦ ਚਲੇ ਗਏ ਨੇ ਅਮਰੀਕਾ ਔਰ ਮਿਸ਼ੀਗਨ ਯੂਨੀਵਰਸਿਟੀ ਤੋਂ ਇਹਨਾਂ ਨੇ ਉੱਥੋਂ ਐਮਏ ਕੀਤੀ, ਉੱਥੋਂ ਹੀ PHD ਕੀਤੀ। ਉਸ ਤੋਂ ਬਾਅਦ ਇਹਨਾਂ ਦੀ ਲਗਨ ਲੱਗ ਗਈ ਜੀ ਆਪਣੇ ਰਾਜਨੀਤੀ ਵੱਲ। ਰਾਜਨੀਤੀ ਵੱਲ ਇਹ ਆਏ ਨੇ। ਉੱਥੇ ਜਿਹੜੀ ਆਪਣੀ ਗਦਰ ਲਹਿਰ ਸੀਗੀ, ਗਦਰ ਪਾਰਟੀ, ਗਦਰ ਪਾਰਟੀ ਦਾ ਕੋਈ ਉੱਥੇ ਆਫਿਸ ਸੀਗਾ, ਉਹਦੇ ਨਾਲ ਜੁੜੇ ਔਰ ਉੱਥੇ ਹੀ ਆਜ਼ਾਦੀ ਲਈ ਕੰਮ ਸ਼ੁਰੂ ਕੀਤਾ। ਉੱਨੀ ਸੌ ਛੱਬੀ ਦੇ ਵਿੱਚ ਇਹ ਇੰਡੀਆ ਵਾਪਸ ਆਉਂਦੇ ਨੇ ਔਰ ਆ ਕੇ ਇੰਡੀਅਨ ਨੈਸ਼ਨਲ ਕਾਂਗਰਸ ਦੇ ਵਿੱਚ ਆਪਣਾ ਪਾਰਟੀ ਦੇ ਵਿੱਚ ਜੁਆਇਨ ਕਰਦੇ ਨੇ ਔਰ ਆਜ਼ਾਦੀ ਤੱਕ ਉਸ ਪਾਰਟੀ ਦੇ ਵਿੱਚ ਹੀ ਰਹੇ ਨੇ। ਅੱਛਾ, ਦੇਖੋ ਸਰ, ਗੱਲ ਇਸ ਤਰ੍ਹਾਂ ਹੈ ਕਿ ਆਜ਼ਾਦੀ ਤੋਂ ਬਾਅਦ ਇੰਡੀਆ ਦੇ ਹਰ ਨੇਤਾ ਨੇ, ਹਰ ਲੀਡਰ ਨੇ ਦੇਸ਼ ਦੇ ਹਿੱਤਾਂ ਦੇ ਲਈ ਬੜੇ ਵਧੀਆ ਕੰਮ ਕੀਤੇ, ਪਰ ਉੱਥੇ ਨਾਲ ਹੀ ਆਪਣੇ ਨਿੱਜੀ ਹਿੱਤਾਂ ਲਈ ਵੀ ਉਹਨੇ ਕੁਝ ਅਜਿਹੇ ਕੰਮ ਕੀਤੇ ਜਿਨ੍ਹਾਂ ਦਾ ਖਮਿਆਜਾ ਇੰਡੀਆ ਕਹਿ ਲਓ ਜਾਂ ਕੋਈ ਇੰਡੀਆ ਦੀ ਸਟੇਟ ਕਹਿ ਲਓ, ਉਹ ਅੱਜ ਤੱਕ ਭੁਗਤ ਰਹੀ ਹੈ। ਔਰ ਕੁਝ ਅਜਿਹੇ ਹੀ ਕੰਮ ਜਿਹੜੇ ਨੇ ਪ੍ਰਤਾਪ ਸਿੰਘ ਕੈਰੋਂ ਨੇ ਵੀ ਕੀਤੇ। ਇਸ ਲਈ ਆਪਾਂ ਇਹ ਵੀਡੀਓ ਜਿਹੜੀ ਆ ਦੋ ਭਾਗਾਂ ਦੇ ਵਿੱਚ ਬਣਾਵਾਂਗੇ ਔਰ ਸਭ ਤੋਂ ਪਹਿਲਾਂ ਆਪਾਂ ਉਹਨਾਂ ਦੇ ਜਿਹੜੇ ਚੰਗੇ ਕੰਮ ਉਹਨਾਂ ਨੇ ਕੀਤੇ ਨੇ ਉਹਨਾਂ ਬਾਰੇ ਤੁਹਾਨੂੰ ਦੱਸਾਂਗੇ। ਇਹ ਜੀ ਉੱਨੀ ਸੌ ਸੰਤਾਲੀ ਤੋਂ ਬਾਅਦ ਪ੍ਰਤਾਪ ਸਿੰਘ ਕੈਰੋਂ ਜਦੋਂ ਦੇਸ਼ ਆਜ਼ਾਦ ਹੁੰਦਾ ਹੈ, ਪੰਜਾਬ ਸਰਕਾਰ ਦੇ ਵਿੱਚ ਇਹ ਪੁਨਰਵਾਸ ਔਰ ਵਿਕਾਸ ਮੰਤਰੀ ਬਣੇ ਨੇ। ਇਹ ਸਮਾਂ ਹੈਗਾ ਜੀ ਉੱਨੀ ਸੌ ਸੰਤਾਲੀ ਤੋਂ ਲੈ ਕੇ ਉੱਨੀ ਸੌ ਉਣੰਜਾ ਤੱਕ, ਦੋ ਸਾਲ ਇਹ ਵਿਕਾਸ ਔਰ ਪੁਨਰਵਾਸ ਮੰਤਰੀ ਬਣੇ ਨੇ। ਔਰ ਉਸ ਤੋਂ ਬਾਅਦ ਵੀ ਇਹ ਉੱਨੀ ਸੌ ਬਵੰਜਾ ਤੋਂ ਲੈ ਕੇ ਉੱਨੀ ਸੌ ਚੌਂਹਠ ਤੱਕ ਵੱਖ-ਵੱਖ ਮਿਨਿਸਟਰ ਦੇ ਅਹੁਦਿਆਂ 'ਤੇ ਅਲੱਗ-ਅਲੱਗ ਕੰਮ ਕਰਦੇ ਨੇ। ਉਸ ਟਾਈਮ ਇਹਨਾਂ ਨੇ ਬੜੇ ਵਧੀਆ ਕੰਮ ਕੀਤਾ ਕਿ ਦੇਖੋ, ਜਿਹੜੇ ਪੂਰਬੀ ਪਾਕਿਸਤਾਨ ਤੋਂ ਆਏ ਸੀਗੇ ਉਜੜ ਕੇ ਤੀਹ ਲੱਖ ਲੋਕ, ਉਹਨਾਂ ਨੂੰ ਉਹਨਾਂ ਦੇ ਘਰ ਅਲਾਟ ਕੀਤੇ, ਜ਼ਮੀਨਾਂ ਅਲਾਟ ਕੀਤੀਆਂ ਔਰ ਵੱਖ-ਵੱਖ ਪੇਸ਼ਿਆਂ ਦੇ ਵਿੱਚ ਉਹਨਾਂ ਨੂੰ ਮਤਲਬ ਅਲੱਗ-ਅਲੱਗ ਕਾਰੋਬਾਰ ਦੇ ਕੇ ਉਹਨਾਂ ਦੀ ਸੈਟਲਮੈਂਟ ਕੀਤੀ।
ਉਸ ਤੋਂ ਬਾਅਦ ਪੰਜਾਬ ਨੂੰ ਥੋੜ੍ਹਾ ਜਿਹਾ ਇਹਨਾਂ ਨੇ ਸੁਪਨਾ ਸੀਗਾ ਇਹਨਾਂ ਦਾ ਕਿ ਤਰੱਕੀ ਦੀਆਂ ਲੀਹਾਂ 'ਤੇ ਚੱਲੇ, ਔਰ ਉਹਦੇ ਕਰਕੇ ਇਹਨਾਂ ਨੇ ਸਭ ਤੋਂ ਪਹਿਲਾਂ ਲੁਧਿਆਣੇ ਦੇ ਵਿੱਚ ਖੇਤੀਬਾੜੀ ਯੂਨੀਵਰਸਿਟੀ ਦੀ ਸਥਾਪਨਾ ਪ੍ਰਤਾਪ ਸਿੰਘ ਕੈਰੋਂ ਨੇ ਕਰਵਾਈ। ਚੰਡੀਗੜ੍ਹ ਚੰਡੀਗੜ੍ਹ ਵਰਗਾ ਸੋਹਣਾ ਸ਼ਹਿਰ ਇਹ ਪ੍ਰਤਾਪ ਸਿੰਘ ਕੈਰੋਂ ਦੇ ਯਤਨਾਂ ਸਦਕਾ ਬਣਿਆ ਜੀ। ਭਾਵੇਂ ਕਿ ਉਹਦਾ ਆਰਕੀਟੈਕਟ ਜਿਹੜਾ ਹੈ ਇੱਕ ਅੰਗਰੇਜ਼ ਸੀਗਾ, ਪਰ ਆਰਕੀਟੈਕਟ ਕੋਲੋਂ ਨਕਸ਼ਾ ਬਣਵਾਉਣ ਵਾਲਾ ਉਹਨਾਂ ਨੂੰ ਦੱਸ ਕੇ ਪ੍ਰਤਾਪ ਸਿੰਘ ਕੈਰੋਂ ਸੀਗੇ। ਉਸ ਤੋਂ ਬਾਅਦ ਫਰੀਦਾਬਾਦ, ਜਿਹੜਾ ਇਸ ਟਾਈਮ ਹਰਿਆਣੇ ਦਾ ਹਿੱਸਾ ਹੈ, ਉਦੋਂ ਤਾਂ ਪੂਰਾ ਮਹਾ ਪੰਜਾਬ ਸੀਗਾ, ਜਿਸ ਦੇ ਵਿੱਚ ਪੰਜਾਬ, ਹਰਿਆਣਾ ਔਰ ਹਿਮਾਚਲ ਦਾ ਕੁਝ ਹਿੱਸਾ ਸੀਗਾ ਉਹ ਸੀ। ਔਰ ਫਰੀਦਾਬਾਦ ਨੂੰ ਉਦਯੋਗਿਕ ਹੱਬ ਵੀ ਬਣਾਉਣ 'ਚ ਪਹਿਲ ਜਿਹੜੀ ਆ ਉਹ ਪ੍ਰਤਾਪ ਸਿੰਘ ਕੈਰੋਂ ਦੀ ਸੀਗੀ। ਉਹਦੇ ਬਾਅਦ ਪ੍ਰਤਾਪ ਸਿੰਘ ਕੈਰੋਂ ਸਾਹਿਬ ਨੇ ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ ਪ੍ਰਾਇਮਰੀ ਔਰ ਮਿਡਲ ਸਿੱਖਿਆ ਜਿਹੜੀ ਹੈ ਫ੍ਰੀ ਕੀਤੀ ਔਰ ਨਾਲ ਹੀ ਲਾਜ਼ਮੀ ਕੀਤੀ। ਹਰੇਕ ਜ਼ਿਲ੍ਹੇ ਦੇ ਵਿੱਚ ਤਿੰਨ ਇੰਜੀਨੀਅਰਿੰਗ ਕਾਲਜ, ਇੱਕ ਪੋਲੀਟੈਕਨਿਕ ਕਾਲਜ, ਇਹ ਵੀ ਲਾਜ਼ਮੀ ਸਰਦਾਰ ਸਾਹਿਬ ਨੇ ਬਣਵਾਏ ਨੇ। ਉਹਦੇ ਬਾਅਦ ਖੇਤੀ ਦੀ ਸਿੰਚਾਈ, ਪੰਜਾਬ ਦਾ ਬਿਜਲੀਕਰਨ ਔਰ ਸੜਕਾਂ ਦਾ ਨਿਰਮਾਣ, ਪੂਰੇ ਪੰਜਾਬ ਦੇ ਵਿੱਚ ਸੜਕਾਂ ਦਾ ਜਾਲ ਤੱਕ ਵਿਛਾਤਾ, ਇਹ ਵੀ ਪੰਜਾਬ ਸਰਦਾਰ ਪ੍ਰਤਾਪ ਸਿੰਘ ਕੈਰੋਂ ਦੇ ਯਤਨਾਂ ਸਦਕਾ ਹੀ ਕੰਮ ਹੋਇਆ ਜੀ। ਉਸ ਟਾਈਮ ਪੰਜਾਬ ਇੱਕ ਪਹਿਲਾ ਅਜਿਹਾ ਸੂਬਾ ਸੀਗਾ ਜਿਹਨੇ ਆਪਣੇ ਸ਼ਹਿਰਾਂ ਤੋਂ ਤੇ ਕੀ ਆਪਣੇ ਇੱਕ ਇੱਕ ਪਿੰਡ ਤੱਕ ਬਿਜਲੀ ਜਿਹੜੀ ਆ ਉਹ ਪਹੁੰਚਾ ਦਿੱਤੀ। ਜਿਹੜਾ ਦੇਖਿਆ ਜਾਏ ਪੰਜਾਬ ਦੀਆਂ ਕੋਈ ਵੀ ਵੱਡੀਆਂ ਸੰਸਥਾਵਾਂ, ਜਿਨ੍ਹਾਂ ਦੇ ਵਿੱਚ ਲੁਧਿਆਣਾ ਯੂਨੀਵਰਸਿਟੀ ਹੋ ਗਈ, ਭਾਖੜਾ ਡੈਮ ਹੋ ਗਿਆ, ਚੰਡੀਗੜ੍ਹ ਸ਼ਹਿਰ ਹੋ ਗਿਆ, ਪੰਜਾਬ ਯੂਨੀਵਰਸਿਟੀ ਪਟਿਆਲਾ ਹੋ ਗਈ, ਕੁਰੂਕਸ਼ੇਤਰ ਯੂਨੀਵਰਸਿਟੀ ਹੋ ਗਈ, ਪੀਜੀਆਈ ਚੰਡੀਗੜ੍ਹ ਹੋ ਗਿਆ, ਮੈਡੀਕਲ ਕਾਲਜ ਰੋਹਤਕ ਹੋ ਗਿਆ, ਵੇਰਕਾ ਮਿਲਕ ਪਲਾਂਟ ਹੋ ਗਿਆ, ਐਸਕਾਰਟ ਟਰੈਕਟਰ ਦੀ ਏਜੰਸੀ ਸੀ, ਕੰਪਨੀ ਸੀਗੀ ਜੀ ਫਰੀਦਾਬਾਦ ਵਿਖੇ, ਔਰ ਐਚ ਐਮ ਟੀ ਟਰੈਕਟਰ ਦੀ ਪਿੰਜੌਰ 'ਚ ਇੱਕ ਫੈਕਟਰੀ ਸੀ, ਐਚ ਐਮ ਟੀ ਟਰੈਕਟਰ ਪਿੰਜੌਰ। ਇਹਨਾਂ ਸਭਨਾਂ ਦੇ ਸੰਸਥਾਪਕ ਤੇ ਜਿਹੜਾ ਜਨਮਦਾਤਾ ਹੈ ਉਹ ਪ੍ਰਤਾਪ ਸਿੰਘ ਕੈਰੋਂ ਸੀਗਾ। ਕੈਰੋਂ ਸਾਹਿਬ ਤੇਈ ਜਨਵਰੀ ਉੱਨੀ ਸੌ ਛਪੰਜਾ ਤੋਂ ਇੱਕੀ ਜੂਨ ਉੱਨੀ ਸੌ ਚੌਂਹਠ ਤੱਕ ਅੱਠ ਸਾਲ ਮਹਾ ਪੰਜਾਬ ਜਿਹਨੂੰ ਕਹਿ ਰਹੇ ਆ ਉਹਦੇ ਮੁੱਖ ਮੰਤਰੀ ਵੀ ਰਹੇ ਨੇ। ਔਰ ਉਹਨਾਂ ਦਾ ਸੁਪਨਾ ਸੀਗਾ ਕਿ ਮੈਂ ਪੰਜਾਬ ਨੂੰ ਇੱਕ ਜਰਮਨ ਬਣਾ ਦੇਣਾ ਹੈ। ਜਿੱਦਾਂ ਅੱਜ ਕੱਲ੍ਹ ਆਪਣਾ ਭਗਵੰਤ ਮਾਨ ਕਹਿੰਦਾ ਕਿ ਗੋਰੇ ਪੰਜਾਬ ਦੇ ਵਿੱਚ ਕੰਮ ਕਰਨ ਆਇਆ ਕਰਨਗੇ, ਉਹੀ ਕੰਮ ਸੀਗਾ ਇਹਨਾਂ ਦਾ।
ਦੇਖੋ ਜੀ, ਗੱਲ ਇਹ ਹੈ ਕਿ ਇਸ ਨੂੰ ਆਪਾਂ ਪੰਜਾਬ ਦੀ ਬਸ ਬਦਕਿਸਮਤੀ ਕਹਿ ਲਈਏ ਕਿ ਛੇ ਫਰਵਰੀ ਉੱਨੀ ਸੌ ਪੈਂਹਠ ਨੂੰ ਆਪਾਂ ਪ੍ਰਤਾਪ ਸਿੰਘ ਕੈਰੋਂ ਵਰਗਾ ਲੀਡਰ ਜਿਹੜਾ ਹੈ, ਜਿਹੜਾ ਪੰਜਾਬ ਦੇ ਹਿੱਤਾਂ ਨੂੰ ਥੋੜ੍ਹਾ ਸੋਚ ਕੇ ਚੱਲਦਾ ਸੀ, ਉਹ ਗਵਾ ਲਿਆ। ਗਵਾਇਆ ਇਸ ਕਰਕੇ, ਇਸ ਤਰ੍ਹਾਂ ਕਿ ਪ੍ਰਤਾਪ ਸਿੰਘ ਕੈਰੋਂ ਜੀ ਜਿਹੜੇ ਨੇ ਉਹ ਦਿੱਲੀ ਦਿੱਲੀ ਤੋਂ ਚੰਡੀਗੜ੍ਹ ਨੂੰ ਵਾਪਸ ਆ ਰਹੇ ਸੀਗੇ ਔਰ ਆਪਣਾ ਸੋਨੀਪਤ ਜ਼ਿਲ੍ਹੇ ਦਾ ਰਸੋਈ ਪਿੰਡ ਆਉਂਦਾ ਜੀ ਜੀਟੀ ਰੋਡ ਦੇ ਉੱਤੇ, ਉਸ ਪਿੰਡ ਦੇ ਸਾਹਮਣੇ ਚਾਰ ਬੰਦਿਆਂ ਨੇ ਇਹਨਾਂ ਦੀ ਗੱਡੀ ਰੋਕੀ ਔਰ ਗੋਲੀਆਂ ਮਾਰ ਕੇ ਪ੍ਰਤਾਪ ਸਿੰਘ ਕੈਰੋਂ ਦਾ ਕਤਲ ਕਰ ਦਿੱਤਾ। ਇਹ ਕਤਲ ਇੱਕ ਨਿਰੋਲ ਰਾਜਨੀਤਿਕ ਕਤਲ ਸੀਗਾ ਔਰ ਇਸ ਕਤਲ ਦੇ ਨਾਲ ਜਿਸ ਹਿਸਾਬ ਨਾਲ ਪੰਜਾਬ ਦੇ ਵਿੱਚ ਇਹਨਾਂ ਨੇ ਚੰਗੇ ਕੰਮ ਕਰਵਾਏ ਆ, ਉਸ ਹਿਸਾਬ ਨਾਲ ਦੇਖਿਆ ਜਾਏ ਤਾਂ ਪੰਜਾਬ ਨੂੰ ਬੜਾ ਘਾਟਾ ਪਿਆ ਸੀਗਾ ਜੀ। ਹੁਣ ਗੱਲ ਕਰਦੇ ਹਾਂ ਕੈਰੋਂ ਸਾਹਿਬ ਦੇ ਦੁਆਰਾ ਕੀਤੇ ਹੋਏ ਪੰਜਾਬ ਵਿਰੋਧੀ ਕੰਮਾਂ ਦੀ, ਕਿਉਂਕਿ ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਕੋਈ ਇੱਕ ਸਿੱਕਾ ਤੇ ਇੱਕ ਵਰਗਾ ਹੁੰਦਾ ਨਹੀਂ। ਪ੍ਰਤਾਪ ਸਿੰਘ ਕੈਰੋਂ ਨੇ ਵੀ ਕਈ ਅਜਿਹੇ ਕੰਮ ਕੀਤੇ ਆਪਣੇ ਨਿੱਜੀ ਹਿੱਤਾਂ ਦੇ ਲਈ ਕਿ ਜਿਸ ਕਰਕੇ ਪੰਜਾਬ ਜਿਹੜਾ ਹੈ ਉਹ ਅੱਜ ਤੱਕ ਉਹ ਕੰਮਾਂ ਦੀ ਪੂਰਤੀ ਕਰ ਰਿਹਾ ਹੈ। ਇੱਕ ਰੋਜ਼ਾਨਾ ਸਪੋਕਸਮੈਨ ਪੰਜਾਬੀ ਆਪਣਾ ਮੈਗਜ਼ੀਨ ਹੈ ਜੀ, ਉਹਦੇ ਵਿੱਚ ਲੇਖ ਛਪਦੇ ਨੇ। ਮੈਂ ਉਹਨਾਂ ਲੇਖਾਂ ਦੇ ਵਿੱਚੋਂ ਜੋ ਪੜ੍ਹਿਆ ਹੈ ਉਹ ਇਹ ਸੀਗਾ ਕਿ ਰਿਪੋਰਟਰ ਕਹਿ ਰਿਹਾ ਸੀਗਾ ਕਿ ਪ੍ਰਤਾਪ ਸਿੰਘ ਕੈਰੋਂ ਦੀ ਮੇਰੇ ਪਿਤਾ ਜੀ ਦੇ ਨਾਲ ਬਹੁਤ ਬਹਿਣੀ ਉੱਠਣੀ ਸੀਗੀ ਔਰ ਉਹਨਾਂ ਦੇ ਵਿੱਚੋਂ ਹੀ ਉਹ ਹਵਾਲਾ ਦਿੰਦਾ ਹੈ ਕਿ ਪ੍ਰਤਾਪ ਸਿੰਘ ਕੈਰੋਂ ਦੇ ਨਾਲ ਉਸ ਟਾਈਮ ਪੰਜਾਬ, ਕਿਉਂਕਿ ਪੰਜਾਬ ਪਾਕਿਸਤਾਨ ਬਾਰਡਰ ਦੇ ਉੱਤੇ ਕੋਈ ਤਾਰ ਨਹੀਂ ਸੀ ਲੱਗੀ ਹੋਈ ਔਰ ਕੁਛ ਪ੍ਰਤਾਪ ਸਿੰਘ ਕੈਰੋਂ ਦੇ ਸਾਥੀ ਸੀਗੇ ਜਿਹੜੇ ਕਿ ਰਾਜਨੀਤੀ ਦੇ ਵਿੱਚ ਵੀ ਇਹਨਾਂ ਦੇ ਨਾਲ ਸੀਗੇ, ਪਰ ਯਾਰੀ ਦੋਸਤੀ ਵੀ ਸੀਗੀ, ਉਹ ਕੰਮ ਸਮਗਲਿੰਗ ਦਾ ਕਰਦੇ ਸੀਗੇ। ਪਾਕਿਸਤਾਨ ਤੋਂ ਸੋਨਾ ਲਿਆਉਣਾ ਔਰ ਪੰਜਾਬ ਜਾਂ ਇੰਡੀਆ ਦੇ ਵਿੱਚੋਂ ਸਮਗਲਰ ਕਰਨਾ। ਪ੍ਰਤਾਪ ਸਿੰਘ ਕੈਰੋਂ ਨੂੰ ਸਭ ਕੁਝ ਪਤਾ ਹੁੰਦਾ ਸੀਗਾ, ਪਰ ਇਹ ਪਤਾ ਹੋਣ ਦੇ ਬਾਵਜੂਦ ਵੀ ਪ੍ਰਤਾਪ ਸਿੰਘ ਕੈਰੋਂ ਨੇ ਉਹਨਾਂ ਨੂੰ ਸਲਾਹ ਦਿੱਤੀ ਕਿ ਤੁਸੀਂ ਦੁਨੀਆ ਦੇ ਸਾਹਮਣੇ ਸਮਗਲਰ ਨਹੀਂ ਬਣ ਕੇ ਸਾਧ ਬਣ ਕੇ ਪੇਸ਼ ਹੋਵੋ। ਸਾਧ ਬਣਨ ਲਈ ਉਹਨਾਂ ਨੂੰ ਬਕਾਇਦਾ ਟ੍ਰੇਨਿੰਗ ਦਿੱਤੀ ਗਈ। ਜਿਹੜੇ ਪੰਜਾਬ ਦੇ ਵਿੱਚ ਅਸਲੀ ਸਾਧ ਸੀਗੇ ਉਹਨਾਂ ਕੋਲੋਂ ਉਹਨਾਂ ਨੂੰ ਬੋਲਚਾਲ ਸਿਖਾਇਆ ਗਿਆ। ਉਸ ਤੋਂ ਬਾਅਦ ਉਹਨਾਂ ਦੇ ਡੇਰੇਦਾਰੀ ਦਾ ਵੀ ਪ੍ਰਬੰਧ ਕੀਤਾ ਗਿਆ, ਡੇਰੇ ਵੀ ਬਣਵਾਏ ਗਏ। ਫਿਰ ਆਪਣੇ ਐਮ ਐਲ ਏ ਮੰਤਰੀਆਂ ਨੂੰ ਹੁਕਮ ਕੀਤਾ ਗਿਆ ਕਿ ਤੁਸੀਂ ਇਹਨਾਂ ਦੇ ਡੇਰੇ ਦੇ ਵਿੱਚ ਜਾਇਆ ਕਰੋਗੇ, ਦੇਖੋ ਜਾ ਕੇ ਮੱਥਾ ਮੁੱਥਾ ਟੇਕਿਆ ਕਰੋਗੇ, ਕਿਉਂਕਿ ਜਨਤਾ ਵੀ ਉੱਥੇ ਆਉਂਦੀ ਹੈ, ਉਹਨਾਂ ਨੂੰ ਪਤਾ ਲੱਗੇਗਾ ਕਿ ਬਾਬਾ ਜੀ ਬੜੇ ਪਹੁੰਚੇ ਹੋਏ ਕਰਨੀ ਵਾਲੇ ਨੇ।
ਔਰ ਸਾਧਾਂ ਨੂੰ ਹੁਕਮ ਕੀਤਾ ਕਿ ਤੁਸੀਂ ਆਪਣੇ ਚੇਲੇ ਬਾਲਕਿਆਂ ਦੇ ਜਾਂ ਜਿਹੜੇ ਬੰਦੇ ਤੁਹਾਡੇ ਕੋਲੇ ਆਉਂਦੇ ਨੇ, ਉਹਨਾਂ ਦੇ ਸਰਕਾਰੀ ਕੰਮ ਜਿਹੜੇ ਨੇ ਉਹ ਇਹਨਾਂ ਮੰਤਰੀਆਂ ਨੂੰ, ਐਮ ਐਲ ਏ ਨੂੰ ਕਹੋਗੇ ਔਰ ਇਹ ਬੰਦੇ ਨੂੰ ਪਹਿਲ ਦੇ ਆਧਾਰ ਤੇ ਇਹ ਕੰਮ ਕਰਕੇ ਦੇਣਗੇ ਤਾਂ ਕਿ ਪ੍ਰਤਾਪ ਸਿੰਘ ਕੈਰੋਂ ਦਾ ਵੋਟ ਬੈਂਕ ਜਿਹੜਾ ਹੈ ਉਹ ਵੱਧ ਸਕੇ। ਇਹ ਕਾਰਵਾਈ ਪ੍ਰਤਾਪ ਸਿੰਘ ਕੈਰੋਂ ਨੇ ਆਪਣੇ ਵੋਟ ਬੈਂਕ ਦੇ ਲਈ ਕੀਤੀ ਕਰਕੇ ਉਹ ਤਾਂ ਜਹਾਨ ਤੋਂ ਚਲੇ ਗਿਆ, ਪਰ ਇਹਨਾਂ ਗੰਦੇ ਸਾਧਾਂ ਨੇ ਬਾਅਦ ਦੇ ਵਿੱਚੋਂ ਜੋ ਪੰਜਾਬ ਦੇ ਬਾਰਡਰਾਂ ਦੇ ਲਾਗੇ ਲਾਗੇ ਪਿੰਡਾਂ ਦੇ ਵਿੱਚ ਗੰਦ ਪਾਇਆ, ਉਹ ਤੁਸੀਂ ਜਾਣਦੇ ਹੋ। ਨਹੀਂ ਜਾਣਦੇ ਤਾਂ ਕੁਛ ਉਹਨਾਂ ਦੇ ਬਾਰੇ ਪੜ੍ਹੋਗੇ ਪੁਰਾਣੀਆਂ ਕਿਤਾਬਾਂ ਦੇ ਵਿੱਚ ਤੇ ਤੁਹਾਨੂੰ ਪਤਾ ਲੱਗ ਜਾਏਗਾ। ਉਹਨਾਂ ਨੂੰ ਠੱਲ ਪਾਈ ਫਿਰ ਜਦੋਂ ਪੰਜਾਬ ਦੇ ਵਿੱਚ ਖਾੜਕੂ ਲਹਿਰ ਚੱਲੀ ਹੈ ਜੀ ਉਹਨਾਂ ਲੋਕਾਂ ਨੇ, ਫਿਰ ਇਹ ਸਾਧ ਜਿਹੜੇ ਨੇ ਕੁਛ ਤਾਂ ਮਾਰ ਦਿੱਤੇ ਗਏ, ਕੁਛ ਆਪਣੇ ਡੇਰੇ ਛੱਡ ਕੇ ਬਾਹਰ ਦੂਸਰੀਆਂ ਸਟੇਟਾਂ ਦੇ ਵਿੱਚ ਚਲੇ ਗਏ ਔਰ ਵਪਾਰੀ ਬਣ ਕੇ ਆਪਣਾ ਕੰਮ ਕਾਰ ਕਰਨ ਲੱਗ ਪਏ। ਇਹ ਸਿਰਫ ਤੇ ਸਿਰਫ ਕੀਤਾ ਪ੍ਰਤਾਪ ਸਿੰਘ ਕੈਰੋਂ ਨੇ ਆਪਣਾ ਵੋਟ ਬੈਂਕ ਖੜਾ ਕਰਨ ਲਈ। ਉਸ ਤੋਂ ਬਾਅਦ ਪਾਣੀਆਂ ਦਾ ਮਸਲਾ ਵੀ ਪੰਜਾਬ ਦੇ ਵਿੱਚ ਜਿਹੜਾ ਹੈ ਪ੍ਰਤਾਪ ਸਿੰਘ ਕੈਰੋਂ ਦੀ ਵਜ੍ਹਾ ਕਰਕੇ ਖੜਾ ਹੋਇਆ। ਇਹਦੀਆਂ ਗਲਤ ਨੀਤੀਆਂ ਕਾਰਨ ਹੀ ਸਾਡਾ ਪਾਣੀ ਜਿਹੜਾ ਹੈ ਉਹ ਪੰਜਾਬ ਦਾ ਪਾਣੀ ਦੂਸਰੇ ਸਟੇਟਾਂ ਨੂੰ ਦੇ ਦਿੱਤਾ ਗਿਆ, ਜਿਹਦਾ ਕਿ ਸਾਨੂੰ ਪੈਸਾ ਵੀ ਅੱਜ ਤੱਕ ਇੱਕ ਵੀ ਨਹੀਂ ਮਿਲਿਆ। ਤੀਸਰੀ ਇਹ ਗਲਤੀ ਭਾਈ ਸਾਹਿਬ ਨੇ ਕੀਤੀ, ਪੰਜਾਬ ਦੀ ਰਾਜਧਾਨੀ ਜਿਹੜੀ ਹੈ ਉਹ ਅੱਜ ਤੱਕ ਸਾਨੂੰ ਨਹੀਂ ਮਿਲੀ ਇਹਨਾਂ ਦੇ ਕੰਮਾਂ ਦੇ ਕਰਕੇ, ਕਿਉਂਕਿ ਇਹ ਚਾਹੁੰਦੇ ਸੀਗੇ ਕਿ ਰਾਜਧਾਨੀ ਜਿਹੜੀ ਹੈ ਉਹ ਚੰਡੀਗੜ੍ਹ ਰਵੇ, ਜਿਹਦੇ ਕਰਕੇ ਇਹਨਾਂ ਨੇ ਜ਼ੋਰ ਪਾ ਕੇ ਚੰਡੀਗੜ੍ਹ ਸ਼ਹਿਰ ਵੀ ਵਸਾਇਆ, ਉੱਥੋਂ ਉਜਾੜਾ ਕਰਵਾਇਆ ਲੋਕਾਂ ਦਾ। ਔਰ ਜਿਹੜੇ ਪੰਜਾਬ ਹਿਤੈਸ਼ੀ ਲੋਕ ਸੀਗੇ ਉਹ ਚਾਹੁੰਦੇ ਸੀਗੇ ਕਿ ਪੰਜਾਬ ਦੀ ਰਾਜਧਾਨੀ ਜਿਹੜੀ ਹੈ, ਪੰਜਾਬ ਦਾ ਮੱਧ ਜਿਹੜਾ ਹੈ, ਮਤਲਬ ਪੰਜਾਬ ਦਾ ਸੈਂਟਰ ਜਿਹੜਾ ਹੈ ਬਣਦਾ ਫਿਲੌਰ ਬਣਦਾ ਜੀ, ਫਿਲੌਰ ਦੇ ਵਿੱਚ ਪੰਜਾਬ ਦੀ ਜਿਹੜੀ ਰਾਜਧਾਨੀ ਹੈ ਜਾਂ ਤਾਂ ਉੱਥੇ ਨਵੀਂ ਬਣਾਈ ਜਾਏ ਜਾਂ ਫਿਲੌਰ ਨੂੰ ਹੀ ਉਸ ਟਾਈਮ 'ਤੇ ਕਹਿੰਦੇ ਵੀ ਦਿੱਤੀ ਜਾਵੇ ਰਾਜਧਾਨੀ। ਪਰ ਇਹ ਬੰਦਾ ਨਹੀਂ ਮੰਨਿਆ। ਮੰਨਿਆ ਕਿਹਦੇ ਦਬਾਅ 'ਚ ਨਹੀਂ, ਪਟੇਲ ਦੇ ਜਵਾਬ ਦੇ ਦਬਾਅ ਦੇ ਵਿੱਚ, ਕਿਉਂਕਿ ਪਟੇਲ ਨਹੀਂ ਸੀ ਚਾਹੁੰਦਾ ਕਿ ਪੰਜਾਬ ਨੂੰ ਉਸ ਦੀ ਰਾਜਧਾਨੀ ਦਿੱਤੀ ਜਾਵੇ ਜਾਂ ਪੰਜਾਬ ਸੂਬਾ ਜਿਹੜਾ ਹੈ ਉਹ ਇੰਨੀ ਤਰੱਕੀ ਕਰੇ। ਜੋ ਉਹਨੇ ਹੁਕਮ ਕਰ ਦਿੱਤਾ ਕਿ ਨਹੀਂ, ਅਜੇ ਪੰਜਾਬ ਨੂੰ ਕੋਈ ਰਾਜਧਾਨੀ ਨਹੀਂ ਦਿੱਤੀ ਜਾਏਗੀ, ਅਜੇ ਚੰਡੀਗੜ੍ਹ ਬਣਨ ਤੋਂ ਉਹਦੇ ਬਣਨ ਤੋਂ ਬਾਅਦ ਦੇਖਿਆ ਜਾਏਗਾ, ਇਹ ਇਹਨਾਂ ਨੇ ਚੁੱਪ ਕਰਕੇ ਸਿਰ ਨਿਵਾ ਕੇ ਹਾਂ ਕਰ ਦਿੱਤੀ ਔਰ ਉਹਦੀ ਗੱਲ ਦੇ ਵਿੱਚ ਹਾਂ 'ਚ ਹਾਂ ਮਿਲਾ ਦਿੱਤੀ। ਪ੍ਰਤਾਪ ਸਿੰਘ ਕੈਰੋਂ ਦੇ ਦੁਆਰਾ ਫਸਾਇਆ ਹੋਇਆ ਗੱਡਾ ਜਿਹੜਾ ਹੈ ਉਹ ਅਜੇ ਤੱਕ ਨਹੀਂ ਨਿਕਲਿਆ ਤੇ ਪੰਜਾਬੀ ਜਿਹੜੇ ਨੇ ਜਾਂ ਪੰਜਾਬ ਜਿਹੜਾ ਹੈ ਉਹ ਆਪਣੀ ਰਾਜਧਾਨੀ ਅਜੇ ਤੱਕ ਲੱਭ ਰਿਹਾ ਹੈ।
ਇਹ ਸੀ ਜੀ ਪ੍ਰਤਾਪ ਸਿੰਘ ਕੈਰੋਂ ਦੇ ਕੁਝ ਚੰਗੇ ਮਾੜੇ ਕੰਮਾਂ ਵਾਲੇ ਕਹਾਣੀਆਂ। ਕੱਲ੍ਹ ਨੂੰ ਇੱਥੋਂ ਹੀ ਵੀਡੀਓ ਫਿਰ ਸਟਾਰਟ ਕੀਤੀ ਜਾਏਗੀ, ਕਿਉਂਕਿ ਹੁਣ ਵੀਡੀਓ ਬਹੁਤ ਲੰਮੀ ਹੋ ਜਾਣੀ ਹੈ। ਔਰ ਪ੍ਰਤਾਪ ਸਿੰਘ ਕੈਰੋਂ ਦੁਆਰਾ ਪੰਜਾਬ ਵਿਰੋਧੀ ਕੀਤੇ ਹੋਏ ਬਾਕੀ ਕੰਮਾਂ ਨੂੰ ਵੀ ਤੁਹਾਨੂੰ ਦੱਸਿਆ ਜਾਵੇਗਾ। ਇਸ ਲਈ ਵੀਡੀਓਜ਼ ਦੇਖੋ, ਵੀਡੀਓਜ਼ ਸ਼ੇਅਰ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਪਤਾ ਲੱਗਦਾ ਯਾਰ ਕਿ ਕੀ ਸੋਚਣੀ ਹੈ ਤੁਹਾਡੀ ਇਹਨਾਂ ਵੀਡੀਓਜ਼ ਦੇ ਬਾਰੇ। ਪਰ ਅੱਗੇ ਜਦੋਂ ਕੋਈ ਸ਼ੇਅਰ ਕਰਦੇ ਹੋ ਤਾਂ ਕਿਸੇ ਹੋਰ ਨੂੰ ਵੀ ਪਤਾ ਲੱਗਦਾ, ਕੋਈ ਦੇਖਦਾ ਕਿ ਪੰਜਾਬ ਦੇ ਨਾਲ ਇਹਨਾਂ ਲੀਡਰਾਂ ਨੇ ਕੀ ਕੁਛ ਕੀਤਾ ਔਰ ਕੀ ਅਗਲੇ ਕਰ ਰਹੇ ਨੇ। ਇਸ ਲਈ ਕੱਲ੍ਹ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।